ਪਿੰਡ ਸਲੋਹ ਵਿਖੇ ਦੋ ਘਰਾਂ ਵਿੱਚ ਕੀਤੀ ਚੋਰਾਂ ਵੱਲੋਂ ਚੋਰੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਸਲੋਹ ਵਿਖੇ ਔਰਤ ਨੇ ਰੋ-ਰੋ ਦੱਸੀ ਹੱਡਬੀਤੀ। ਚੋਰ ਗਰੋਹ ਨੇ ਗੁਆਂਢੀਆਂ ਦੇ ਘਰਾਂ ਨੂੰ ਬਾਹਰੋਂ ਕੁੰਡੇ ਲਗਾ ਕੇ ਦੋ ਘਰਾਂ ਵਿੱਚ ਕੀਤੀ ਚੋਰੀ ਤੇ ਲੈ ਗਏ ਸੋਨੇ ਦੀਆਂ ਵਾਲੀਆਂ ਤੇ ਕੁਝ ਪੈਸੇ ਅਤੇ ਘਰ ਵਿੱਚ ਪਿਆ ਸਮਾਨ ਵੀ ਕੱਲਾ-ਕੱਲਾ ਖਿਲਾਰ ਕੇ ਤਸੱਲੀ ਨਾਲ ਚੋਰੀ ਕਰਕੇ ਗਏ ਹਨ। ਇਸ ਮੌਕੇ ਤੇ ਪਿੰਡ ਦੇ ਲੋਕਾਂ ਨੇ ਦੱਸਿਆ ਹੈ ਕਿ ਘਰ ਵਿੱਚ ਤਸੱਲੀ ਨਾਲ ਇਹ ਚੋਰ ਚੋਰੀ ਕਰਕੇ ਗਏ ਹਨ ਅਤੇ ਚੋਰ ਚਾਰ ਜਣੇ ਸਨ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋ ਚੁੱਕੀਆਂ ਹਨ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹੁਣ ਭਾਜੀ, ਸਾਡਾ ਲੱਖ ਰੁਪਏ ਦਾ ਤਾਂ ਹੋ ਗਿਆ ਨੁਕਸਾਨ।
ਸੋਨੇ ਦੇ ਗਹਿਣੇ ਵੀ ਸੀਗੇ?
ਹਾਂਜੀ, ਦੋ ਮੇਰੇ ਬਾਲੀਆਂ ਦੇ ਜੋੜੇ ਸੀਗੇ ਤੇ 20,000 ਕੈਸ਼ ਪਿਆ ਸੀ ਘਰ। ਹਾਲੇ ਕੱਲ੍ਹ ਹੀ ਤਨਖਾਹ ਲੈ ਕੇ ਆਇਆ ਸੀ ਮੁੰਡਾ। ਤੇ ਬਾਕੀ ਇਹ ਲੋਕ ਵਗੈਰਾ ਅਲਮਾਰੀ ਦਾ ਵੀ ਬਹੁਤ ਨੁਕਸਾਨ ਕਰ।
ਹਾਲੇ ਤੁਸੀਂ ਮੇਰੇ ਖਿਆਲ ਪ੍ਰੋਪਰ ਚੈੱਕ ਵੀ ਨਹੀਂ ਕੀਤਾ ਹਨਾ?
ਨਹੀਂ, ਹਾਲੇ ਆ ਕੀਤਾ ਹੀ ਨਹੀਂ ਪਤਾ ਕੁਛ ਅਸੀਂ।
ਅਸੀਂ ਮਨਾ ਕਰ ਦਿੱਤਾ ਸੀ ਇਹਨਾਂ ਨੂੰ।
ਭਾਜੀ, ਮਰਸੀ ਆ, ਮੁੰਡਾ ਕਮਾਉਂਦਾ ਇੱਕ ਹਾਲੇ, ਇੱਕ ਤਾਂ ਹਾਲੇ ਵਿਹਲਾ ਹੀ ਆ। ਘਰ ਵਾਲਾ ਮੇਰੇ ਸਿਰ ਤੇ ਹੈ ਨਹੀਂਗਾ। ਤੁਸੀਂ ਦੱਸੋ ਅਸੀਂ ਕਿੱਦਾਂ ਟਾਈਮ ਪਾਸ ਕਰਨਾ? ਜੋ ਕੁਛ ਸੀਗਾ ਉਹ ਵੀ ਲੈ ਗਏ।
ਦੇਖਿਆ ਗਿਆ ਇਦਾਂ ਦਾ ਜੋ ਹਾਲਾਤ ਹੋਣਾ। ਹੁਣ ਆਪਣੇ ਆਪਣੇ ਪਰ ਭਰੋਸਾ ਹੈ ਨਹੀਂ ਵੀ ਅਸੀਂ ਠੀਕ ਠਾਕ ਰਾਤ ਨੂੰ ਸੁੱਤੇ ਹਾਂ, ਸਵੇਰ ਨੂੰ ਅਸੀਂ ਚਲੇ ਜਾਵਾਂਗੇ ਠੀਕ ਠਾਕ ਆਪਣੇ ਕੰਮ ਤੇ। ਇੰਨਾ ਮਾੜਾ ਇਹ ਤਾਂ ਬਹੁਤ ਪਰਿਵਾਰ ਹਲਕਾ ਸੀਗਾ, ਬਹੁਤੇ ਹੀ ਕੰਮ ਇਹਨਾਂ ਦਾ ਤਾਂ ਥੱਲੇ ਸੀਗਾ। ਨਿਆਣਿਆਂ ਨੇ ਕੰਮ ਚੱਕਿਆ ਮਾੜਾ ਜਿਹਾ, ਰੋਟੀ ਪਾਣੀ ਜੋਗੇ ਹੋਏ ਆ, ਉਹ ਜਿਹੜਾ ਚਾਰ ਪੈਸੇ ਹੋਊਗੇ ਹੁੰਜਾ ਮਾਰ ਕੇ ਲੈ ਗਏ ਆ।
ਉਹ ਮਸੀ ਬੰਦਾ ਪੈਰਾਂ ਤੇ ਆਉਂਦਾ, ਫਿਰ ਲੀਹੋਂ ਲਾਤਾ।
ਬਹੁਤ ਔਖਾ ਹੈਗਾ ਜੀ ਇਹ ਤਾਂ। ਛੋਟੇ ਮੁੰਡੇ ਦਾ ਤਾਂ ਅਸੀਂ ਜ਼ਿਆਦਾ ਸਿਫਤ ਕਰਦੇ ਹਾਂ ਵੀ ਉਹਦਾ ਬੋਲ ਮੂੰਹ 'ਚ ਹੈ ਹੀ ਨਾ ਹੈਗਾ ਵੀ ਜਿੰਨਾ ਇਹਨਾਂ ਨੁਕਸਾਨ ਹੋਇਆ। ਬਹੂ ਤਾਂ ਕਦੇ ਅੱਗੇ ਸਾਡੇ ਉਹ ਭਤੀਜ ਹੁੰਦੇ ਤੇ ਕਦੇ ਬਾਹਰ ਨਾ ਸੀ ਨਿਕਲੇ, ਉਹਨੂੰ ਵੀ ਵਿਚਾਰੀ ਨੂੰ ਹਰੇਕ ਦੇ ਕੰਮ ਕਰਨਾ ਪਿਆ ਤੇ ਬਹੁਤ ਮਾੜਾ ਹੋਇਆ ਜਿੱਦਾਂ ਦਾ ਇਹਨਾਂ ਦਾ ਹਾਲਾਤ ਕੀਤਾ।
ਹੁਣ ਆ ਪਿੰਡ ਵਾਲੇ ਇਹਨਾਂ ਦੀ ਮਦਦ ਲਈ ਕੀ ਕਰਨਗੇ ਜੀ?
ਪਿੰਡ ਵਾਲੇ ਹੁਣ ਜੋ ਹੈਗੇ ਦੇਖ ਰਹੇ ਆ, ਤੁਸੀਂ ਵੀ ਆ ਦੇਣਾ ਆ ਵੀ ਜ਼ਰੂਰ ਮਦਦ ਇਹਨਾਂ ਦੀ ਹਰੇਕ ਨੂੰ ਕਰਨੀ ਚਾਹੀਦੀ ਆ। ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਜ਼ਿਆਦਾ ਕਰਨੀ ਚਾਹੀਦੀ ਆ, ਅਣਗੌਲਿਆ ਨਾ ਕਰਨ ਇਹਨੂੰ।
ਜੀ ਜੀ।
ਇਹ ਛੱਡਣਾ ਨਹੀਂ ਚਾਹੀਦਾ, ਕੋਈ ਨਾ ਕੋਈ ਬੰਦਾ ਮਿਲਿਆ ਆ।
ਜੀ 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 ਇਹ ਪੱਕੀ ਗੱਲ ਹੈ ਜੀ, ਤੁਹਾਡਾ ਤਜਰਬਾ ਵੀ ਇਹੀ ਕਹਿ ਰਿਹਾ।
ਹਾਂਜੀ।
ਸਾਡੇ ਸੂਬੇਦਾਰ ਜੀ ਰਿਟਾਇਰ ਹੋ ਗਏ।
ਸੂਬੇਦਾਰ ਸਾਹਿਬ, ਠੀਕਰੀ ਪਹਿਰੇ ਕੀ ਲੱਗਦਾ ਹੁਣ ਆਪ ਲਾਉਣੇ ਪੈਣਗੇ?
ਨਹੀਂ, ਠੀਕਰੀ ਪਹਿਰਿਆਂ ਦਾ ਸਰ ਦੇਖੋ, ਹੁਣ ਕਿਸੇ ਨੂੰ ਘਰ ਕੋਈ ਛੱਡ ਕੇ ਨਹੀਂ ਜਾ ਸਕਦਾ, ਕੋਈ ਕੁਝ ਕਰ ਨਹੀਂ ਸਕਦਾ। ਤਿੰਨ ਤਿੰਨ ਦੇਖੋ ਲੋਕ ਲੱਗੇ, ਦੇਖੋ ਲੋਕ ਵੱਲ ਤੇਰਾ ਕੈਮਰਾ ਘੁਮਾਇਓ, ਉਹ ਤੋੜ ਦਿੱਤੇ ਇਹਨਾਂ ਨੇ।
ਜੀ ਜੀ
ਹੁਣ ਅਸੀਂ ਤਾਂ ਇਹੀ ਪ੍ਰਸ਼ਾਸਨ ਅੱਗੇ ਦਰਖਾਸਤ ਕਰਦੇ ਹਾਂ ਕਿ ਇਹ ਜਿਹੜਾ ਵੀ ਅਨਸਰ ਹੈ, ਇੱਕ ਵਾਰ ਉਹਦਾ ਨਕੇਲ ਪੱਕਾ ਪਾਈ ਜਾਵੇ।
ਪਰ ਸੂਬੇਦਾਰ ਸਾਹਿਬ, ਇਹ 2 ਮਹੀਨੇ ਬਾਅਦ ਫਿਰ ਬਾਹਰ ਆ ਜਾਂਦੇ ਆ ਜੀ, ਕੋਈ ਇਹਨਾਂ ਨੂੰ ਤਸਦੀਕ ਕਰ ਲੈਂਦੇ ਲੋਕ।
ਉਹਨਾਂ ਨੂੰ ਵੀ ਜੀ ਅਸੀਂ ਲੈ ਕੇ ਆਨੇ ਪਿੱਛੇ ਪਿੱਛੇ ਵੀ ਅਸੀਂ ਉਹਨਾਂ ਨੂੰ ਸਵੇਰੇ ਅਸੀਂ ਫੜਾਉਂਦੇ ਹਾਂ, ਸ਼ਾਮ ਨੂੰ ਅਸੀਂ ਉਹਨਾਂ ਦੇ ਛੁਡਾਉਣ ਚਲੇ ਜਾਂਦੇ ਹਾਂ ਜੀ। ਇਹ ਕਾਰਵਾਈ ਨਹੀਂ ਹੋਣੀ ਚਾਹੀਦੀ।